ਜਾਂਦੀਆਂ ਨੇ ਕਿ ਯਾਰ ਜੇ Sidhu Moosewala ਗਾਣੇ ਗਾਉਂਦਾ ਸੀ ਤਾਂ ਯੂਥ ਵਿਗੜ ਗਿਆ, ਜਦੋਂ ਕਿ ਉਹ ਚੀਜ਼ਾਂ ਉਹ ਗਾਉਂਦਾ ਸੀ ਜੋ ਸਮਾਜ 'ਚ ਵਿਚਰ ਰਿਹਾ। ਸਿਨੇਮਾ ਸਮਾਜ ਤੋਂ ਚੱਕ ਕੇ ਹੀ ਬਣਦਾ। ਜੇ ਮਿੰਟੂ ਗੁਰਸੂਰੀਆ ਅਸਲ 'ਚ ਹੋਇਆ ਤਾਂ ਡਾਕੂਆਂ ਦਾ ਮੁੰਡਾ ਫਿਲਮ ਬਣੀ, ਜੇ ਕਿਸ਼ਨਾ ਮੌੜ ਜੂਣਾ ਮੌੜ ਉਰੀ ਹੋਏ ਤਾਂ ਮੌੜ ਫਿਲਮ ਬਣੀ, ਜੇ ਗਾਂਧੀ ਹੋਇਆ ਤਾਂ ਗਾਂਧੀ ਫਿਲਮ ਬਣੀ। ਇਹ ਸਿਨੇਮਾ ਸਮਾਜ ਤੋਂ ਹੀ ਨਿਕਲਦਾ। ਬਟ ਉਹ 'ਚ ਅਸੀਂ ਕੋਸ਼ਿਸ਼, ਪਹਿਲਾਂ ਵੀ ਮੈਂ ਤੁਹਾਨੂੰ ਕਿਹਾ ਕਿ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਉਹਦੇ ਜ਼ਰੀਏ ਇੱਕ ਮੈਸੇਜ ਦਈਏ। ਪਰ ਜਿਹੜਾ ਤੁਸੀਂ ਹੁਣ ਗੱਲ ਕੀਤੀ, ਦੇਖੋ ਪੋਲਿਟਿਕਸ ਜਿਹੜੀ ਨਿਕਲਦੀ ਹੈ, ਉਹ ਨਿਕਲਦੀ ਤਾਂ ਯੂਨੀਵਰਸਿਟੀ ਕਾਲਜਾਂ 'ਚੋਂ ਹੀ ਹੈ। ਔਰ ਯੂਥ ਇੱਕ ਈਜ਼ੀ ਟਾਰਗੇਟ ਹੁੰਦਾ ਹਨਾ, ਇੱਕ ਗਰਮਜੋਸ਼ੀ ਹੁੰਦੀ ਹੈ, ਨਵਾਂ ਖੂਨ ਹੁੰਦਾ, ਜੋਸ਼ ਹੁੰਦਾ, ਪਤਾ ਹੁੰਦਾ ਜਿਹੜੇ ਸੀਨੀਅਰ ਬੈਠੇ ਹੁੰਦੇ ਨੇ ਵੀ ਅਸੀਂ ਤਾਂ ਕੰਮ ਨਹੀਂ ਕਰ ਸਕਦੇ, ਯੂਥ ਨੂੰ ਵੱਡੇ ਵੱਡੇ ਖਾਬ ਦਿਖਾ ਕੇ, ਵੱਡੀਆਂ ਵੱਡੀਆਂ ਕੁਰਸੀਆਂ ਦਾ ਲਾਲਚ ਦੇ ਕੇ ਉਹਨਾਂ ਨੂੰ ਜਿਵੇਂ ਮਰਜ਼ੀ ਯੂਜ਼ ਕਰ ਲਓ, ਔਰ ਮੁੰਡੇ ਆ ਵੀ ਜਾਂਦੇ ਆ ਉਹਨਾਂ ਗੱਲਾਂ ਦੇ ਵਿੱਚ। ਤਾਂ ਮੈਨੂੰ ਲੱਗਦਾ ਲੜਾਈਆਂ ਝਗੜਿਆਂ ਨਾਲ ਕਦੇ ਵੀ ਕੋਈ ਲੜਾਈ ਜਿੱਤੀ ਨਹੀਂ ਜਾਂਦੀ, ਨਾ ਉਸ ਲੜਾਈ ਦੀ ਕਦੇ ਸੈਟੀਸਫੈਕਸ਼ਨ ਸਾਨੂੰ ਜਿੱਤ ਕੇ ਹੁੰਦੀ ਹੈ। ਸਾਨੂੰ ਪਤਾ ਹੁੰਦਾ ਕਿ ਅਸੀਂ ਇਹ ਲੜਾਈ ਇਮਾਨਦਾਰੀ ਨਾਲ ਜਾਂ ਆਪਣੇ ਰਸੂਖ ਨਾਲ ਜਾਂ ਆਪਣੀ ਕਾਬਲੀਅਤ ਦੇ ਸਿਰ ਤੇ ਨਹੀਂ ਜਿੱਤੇ, ਅਸੀਂ ਇਹ ਲੜਾਈ ਧੱਕੇ ਨਾਲ, ਕਿਰਪਾਨਾਂ ਦੇ ਜ਼ੋਰ ਤੇ ਜਾਂ ਡਰਾ ਕੇ ਦੂਜੀ ਧਿਰ ਨੂੰ ਫੇਰ ਜਿੱਤੇ ਆ। ਉਹਦੀ ਸੈਟੀਸਫੈਕਸ਼ਨ ਕਦੇ ਵੀ ਨਹੀਂ ਮਿਲਦੀ। ਆਪਣੀ ਕਾਬਲੀਅਤ, ਮੈਂ ਸਾਰੇ ਯੂਥ ਨੂੰ ਤੁਹਾਡੇ ਜ਼ਰੀਏ ਇਹੀ ਕਹੂੰਗਾ ਕਿ ਦੇਖੋ ਇਲੈਕਸ਼ਨ, ਤੁਸੀਂ ਪੋਲਿਟਿਕਸ ਦੇ ਵਿੱਚ ਜਾਣਾ ਜਾਓ, ਔਰ ਬਹੁਤ ਵਧੀਆ ਗੱਲ ਹੈ ਜੇ ਨੌਜਵਾਨ ਪੋਲਿਟਿਕਸ ਦੇ ਵਿੱਚ ਆਉਣਗੇ। ਮੈਨੂੰ ਲੱਗਦਾ ਸਾਡੇ ਦੇਸ਼ ਦਾ, ਸਾਡੇ ਸੂਬੇ ਦਾ, ਸਾਡੇ ਹਾਲਾਤ ਸੁਧਰਨਗੇ, ਇੱਕ ਨਵੀਂ ਸੋਚ ਲੈ ਕੇ ਆਵਾਂਗੇ ਅਸੀਂ।
ਆ ਗਿਆ।
ਉੱਚਾ ਦਰ ਬਾਬੇ ਨਾਨਕ ਦਾ ਕੀਤੀ ਸੀ, ਲੋਕ ਨਹੀਂ ਗਏ ਦੇਖਣ, ਔਰ ਮੈਂ ਸਿਰਫ ਟਾਈਟਲ ਸੁਣ ਕੇ ਹਾਂ ਕਰਤੀ ਸੀ ਫਿਲਮ ਨੂੰ ਕਿ ਮੈਂ ਫਿਲਮ ਕਰਨੀ ਆ ਯਾਰ। ਮੈਂ ਵੀ ਚਾਹੁੰਦਾ ਕਿ ਮੈਂ ਵਿੱਚੋਂ ਬ੍ਰੇਕ ਦਵਾਂ ਆਡੀਅੰਸ ਨੂੰ। ਮੈਂ ਬਾਈ ਜੀ ਕੁੱਟਣਗੇ ਵੀ ਕਰਦਾ ਕਿ ਯਾਰ ਇੱਕ ਕਾਮੇਡੀ ਟਾਈਪ ਫਿਲਮ ਲੋਕਾਂ ਨੂੰ ਮੈਂ ਐਂਟਰਟੇਨ ਕਰ ਸਕਾਂ, ਹਨਾ। ਉਹ ਫਿਲਮ ਦੇ ਵਿੱਚ ਵੀ ਕੋਈ ਕਿਸੇ ਨੇ ਖਾਸ ਐਪਰੀਸ਼ੀਏਟ ਨਹੀਂ ਕੀਤਾ ਮੇਰੇ ਡਾਇਰੈਕਟਰ ਤੋਂ ਬਿਨਾਂ ਕਿ ਦੇਵ ਤੂੰ ਬਹੁਤ ਸੋਹਣਾ ਕੰਮ ਕੀਤਾ ਸਮੀਪ ਬਾਈ ਤੋਂ ਬਿਨਾਂ। ਤੇ ਫਿਰ ਹੁਣ ਉੱਚਾ ਦਰ ਬਾਬੇ ਨਾਨਕ ਦਾ ਕੀਤੀ, ਐਡਾ ਸੋਹਣਾ ਗੁਰਬਾਣੀ ਦਾ ਉਪਦੇਸ਼, ਇੱਕ ਵੀ ਚੱਕਵਾਂ Song ਨਹੀਂ ਸੀਗਾ, ਸਾਰੇ ਸ਼ਬਦ ਜਿੰਨੇ ਰਿਲੀਜ਼ ਕੀਤੇ ਅਮਰਿੰਦਰ ਬਾਈ ਦੀ ਆਵਾਜ਼ 'ਚ, ਹਨਾ, ਆਪਣਾ ਕਮਲ ਖਾਨ ਦੀ ਆਵਾਜ਼ 'ਚ, ਰੂਹਾਨੀ ਸੰਗੀਤ। ਹੁਣ ਦੇਖੋ ਮੈਂ ਤਾਂ ਕੋਸ਼ਿਸ਼ ਕਰ ਰਿਹਾ ਬਾਈ ਜੀ, ਹੁਣ ਫੇਰ ਇੱਕ ਸਬਜੈਕਟ ਮੈਂ ਕਿਸੇ ਦਾ ਰੀਅਲ ਸਟੋਰੀ, ਸਾਡੇ ਇੰਨੇ ਹਿਡਨ ਹੀਰੋਜ਼ ਹੈਗੇ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ। ਉਹ ਫਿਲਮ ਇੱਕ ਬੰਦੇ ਦੀ, ਹਾਲੇ ਨਹੀਂ ਮੈਂ ਦੱਸਣਾ ਚਾਹੁੰਦਾ, ਅਨਾਉਂਸ ਕਰੂੰਗਾ, ਉਹ 'ਚ ਐਕਸ਼ਨ ਨਹੀਂ ਹੈ, ਉਹ ਸਾਡੇ ਪੰਜਾਬੀਆਂ ਦਾ ਸਿਰ ਮਾਣ ਨਾਲ ਉੱਚਾ ਕਰ ਦੂਗੀ ਕਿ ਸਾਡੇ ਪੰਜਾਬੀਆਂ ਨੇ ਕਿਹੜੇ ਕਿਹੜੇ ਹਾਲਾਤਾਂ 'ਚ ਜਾ ਕੇ ਕਿੱਥੇ ਕਿੱਥੇ ਮੋਰਚੇ ਫਤਿਹ ਕੀਤੇ ਨੇ। ਉਹ ਅਰਲੀ ਹੋ ਜਾਊਗਾ ਜੇ ਮੈਂ ਹੁਣ ਉਹਦੇ ਬਾਰੇ ਗੱਲ ਕਰੂੰਗਾ। ਸੋ ਉਹ ਕਹਾਣੀ ਮੇਰੇ ਦਿਲ ਦੀ ਇੱਛਾ ਹੈ ਔਰ ਮੈਂ 100% ਉਹ ਕਹਾਣੀ ਲੈ ਕੇ ਆਉਂਗਾ। ਮੈਂ ਸਿਰਫ ਇਹ ਨਹੀਂ ਸੋਚਦਾ ਭਾਜੀ ਕਿ ਐਕਸ਼ਨ ਹੀ ਕਰਨਾ, ਬੰਦੇ ਹੀ ਵੱਢਣੇ ਆ ਜਾਂ ਕਰਨੇ ਆ, ਮੈਂ ਕਹਾਣੀਆਂ ਨਾਲ ਜੁੜਦਾ। ਦੇਖੋ ਤੁਸੀਂ ਆਲਵੇਜ਼ ਸਨੀ ਦਿਓਲ ਨੂੰ ਪਸੰਦ ਕੀਤਾ, ਨਲਕਾ ਪੱਟਦਾ, ਤਾੜੀਆਂ ਮਾਰਦੇ ਹੋ, 2.5 ਕਿਲੋ ਕੇ ਹੱਥ ਦਾ ਡਾਇਲੌਗ ਬੋਲਦਾ, ਫਿਲਮ ਸੁਪਰ ਡੂਪਰ ਹਿੱਟ ਹੋ ਜਾਂਦੀ ਹੈ। ਸੋ ਸਾਡੇ ਪੰਜਾਬੀਆਂ ਦੇ ਵਿੱਚ ਇੱਕ ਚੀਜ਼ ਤਾਂ ਹੈਗੀ ਕਿ ਸਾਡਾ ਹਰ ਇੱਕ ਗੱਲ ਕਹਿਣ ਦਾ ਤੇ ਹਰ ਇੱਕ ਲੜਾਈ ਲੜਨ ਦਾ ਤਰੀਕਾ ਅਲੱਗ ਹੈ। ਅਸੀਂ ਉਹ ਲੋਕ ਨਹੀਂ ਸੀਗੇ ਕਿ ਜਿਹੜੇ ਆਹ ਗੱਲ ਤੇ ਥੱਪੜ ਮਾਰੋ ਤੇ ਆਹ ਗੱਲ ਅੱਗੇ ਕਰ ਦਿਓ, ਉਹ ਲੋਕ ਨਹੀਂ ਸੀਗੇ। ਅਸੀਂ ਲੜਾਈ ਆਪਣੇ ਤਰੀਕੇ ਨਾਲ ਲੜੀ। ਸਾਡੀਆਂ 80% ਕੁਰਬਾਨੀਆਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ। ਸਾਡੇ ਗੁਰੂਆਂ ਨੇ ਉਪਦੇਸ਼ ਹੀ ਸਾਨੂੰ ਇਹ ਦਿੱਤਾ ਕਿ ਇੱਕ ਤਾਂ ਜਾਤ ਪਾਤ ਨਹੀਂ ਹੋਣੀ ਚਾਹੀਦੀ, ਦੂਜਾ ਜੇ ਤੁਹਾਨੂੰ ਕੋਈ ਬੰਦਾ ਦਬਾਉਂਦਾ ਤਾਂ ਤੁਸੀਂ ਆਪਣੇ ਤਰੀਕੇ ਨਾਲ ਉਹਦਾ ਜਵਾਬ ਦੇ ਸਕਦੇ ਹੋ। ਔਰ ਅਸੀਂ ਗਰਮਜੋਸ਼ੀ ਦੇ ਵਿੱਚ ਸਰਹੱਦਾਂ ਤੇ ਗੱਲ ਕਰ ਲਓ, ਸਭ ਤੋਂ ਅੱਗੇ ਅਸੀਂ ਹਾਂ। ਕਿਤੇ ਲੋੜ ਪੈਂਦੀ ਹੈ, ਅਸੀਂ ਪਹਿਲੇ ਹੋਵਾਂਗੇ। ਜਦੋਂ ਫਾਰਮਰ ਪ੍ਰੋਟੈਸਟ ਹੋਇਆ ਜਿਹੜੀ ਦਿੱਲੀ ਦੀ ਹਿੱਕ ਤੇ ਜਾ ਕੇ ਬਹਿ ਗਏ ਤੇ ਉੱਥੋਂ ਲੈ ਆਏ ਆਪਣਾ ਹੱਕ। ਸੋ ਇਸ ਕਰਕੇ ਸਾਡੀਆਂ ਲੜਾਈਆਂ ਅਲੱਗ ਨੇ, ਸਾਡੇ ਹੀਰੋ ਅਲੱਗ ਨੇ। ਐਕਸ਼ਨ ਸਾਨੂੰ ਪੰਜਾਬੀਆਂ ਨੂੰ ਹਮੇਸ਼ਾ ਚੰਗਾ ਲੱਗਦਾ ਹੈ। ਸੋ ਇਸੇ ਕਰਕੇ ਸ਼ਾਇਦ ਮੈਨੂੰ ਜੇ ਆਡੀਅੰਸ ਨੇ ਮੈਨੂੰ ਚਾਹਿਆ ਤਾਂ ਮੈਂ ਐਕਸ਼ਨ ਕਰ ਰਿਹਾ। ਐਕਸ਼ਨ ਬਾਈ ਜੀ ਮੇਰੇ ਨਾਲ ਜੁੜਿਆ ਰਹੂਗਾ, ਮੈਂ ਕਰਦਾ ਰਹੂੰਗਾ, ਪਰ ਇਹ ਵਾਅਦਾ ਤੁਹਾਡੇ ਨਾਲ ਜ਼ਰੂਰ ਕਰਦਾ ਕਿ ਬਿਨਾਂ ਪੈਰ ਦੀਆਂ ਬੇਤੁਕੀਆਂ ਫਿਲਮਾਂ ਤੋਂ ਗੁਰੇਜ਼ ਕਰੂੰਗਾ।